ਹੋਰ ਭੈਣੇ ਠੀਕ ਆ?
ਹਾਂ ਠੀਕ ਆ।
ਭੈਣੇ ਬਾਬੇ ਦਾ ਕੁਛ ਪਤਾ ਲੱਗਿਆ?
ਕੁਛ ਨੀ ਪਤਾ ਲੱਗਿਆ ਭੈਣੇ, ਆ ਸਰਪੰਚ ਵੀ ਮਰ ਜਾਣਾ, ਵੋਟਾਂ ਵਾਸਤੇ ਤਾਂ ਘਰ ਘਰ ਫਿਰਦਾ ਰਹਿੰਦਾ, ਹੁਣ ਘਰੋਂ ਨੀ ਨਿਕਲਦਾ ਹੈਗਾ।
ਹੁਣ ਨਾ ਭੈਣੇ ਉਹਨੂੰ ਕੋਈ ਵੋਟਾਂ ਪਾਈਓ।
ਨਾ ਨਾ ਭੈਣੇ, ਹੁਣ ਨੀ ਵੋਟ ਪਾਉਂਦੇ। ਆਏ ਤਾਂ ਮੇਰੇ ਘਰਦਿਆਂ ਨੂੰ ਨੀ ਪਤਾ ਲੱਗਿਆ ਵੀ ਮੈਂ ਸਾਧ ਨੂੰ ਇੰਨੇ ਪੈਸੇ ਦੇ ਆਈ, ਨਹੀਂ ਮੇਰੇ ਜੁੱਤੀਆਂ ਪੈਣਗੀਆਂ ਘਰ ਤੇ।
ਫਿਰ ਭੈਣੇ ਤੇਰੇ ਘਰ ਵਾਲਾ ਦਾਰੂ ਪੀਣੋਂ ਹਟ ਗਿਆ?
ਕਿੱਥੇ ਭੈਣੇ, ਸਾਧਾਂ ਦੇ ਕਹੇ ਵੀ ਕਦੇ ਦਾਰੂ ਪੀਣੋਂ ਬੰਦੇ ਬੰਦ ਹੁੰਦੇ ਹੈਗੇ। ਤੂੰ ਦੱਸ, ਤੇਰੀ ਮੱਝ ਠੀਕ ਹੋ ਗਈ?
ਹਾਂ ਭੈਣੇ, ਮੇਰੀ ਮੱਝ ਤਾਂ ਠੀਕ ਹੋ ਗਈ। ਉਹ ਤਾਂ ਬ- ਵੈਸੇ ਹੀ ਬਿਮਾਰ ਹੋਈ ਸੀਗੀ, ਬਾਬੇ ਨੇ ਤਾਂ ਮੈਥੋਂ ਖਾਮ ਖਾ ਵੀ ਪੱਚੀ ਸੌ ਰੁਪਈਆ ਲੁੱਟ ਲਿਆ।
ਭੈਣੇ ਮੈਥੋਂ ਵੀ ਪੰਜ ਹਜ਼ਾਰ ਰੁਪਇਆ ਲੈ ਲਿਆ। ਮੇਰਾ ਤਾਂ ਘਰ ਵਾਲਾ ਮੈਨੂੰ ਪਹਿਲਾਂ ਹੀ ਇੰਨਾ ਕੁੱਟਦਾ, ਜੇ ਉਹਨੂੰ ਪਤਾ ਲੱਗ ਗਿਆ ਵੀ ਮੈਂ ਸਾਧ ਨੂੰ ਪੰਜ ਹਜ਼ਾਰ ਰੁਪਏ ਦੇਈ, ਉਹ ਤਾਂ ਮੈਨੂੰ ਜਮਾਂ ਹੀ ਜਾਨੋਂ ਮਾਰ ਦੂਗਾ।
ਹੁਣ ਭੈਣੇ ਆਪਾਂ ਕੱਲ ਨੂੰ ਸਰਪੰਚ ਕੋਲ ਜਾ ਕੇ ਆਵਾਂਗੇ ਆ।
ਹਾਂ ਇਹੀ ਕਰਦੇ ਆਂਗੇ ਆਪਾਂ, ਇੱਕ ਵਾਰ ਸਲਾਹ ਲੈ ਆਉਂਦੇ ਹਾਂ ਉਹਦੀ, ਕੀ ਕਹਿੰਦਾ ਉਹ ਕੀ ਨਾ ਕਹਿੰਦਾ ਗਾ।
ਹਾਂ ਭੈਣੇ, ਜਾਂ ਤਾਂ ਤੂੰ ਕੱਲ ਨੂੰ ਸਾਡੇ ਘਰੇ ਆ ਜੀ ਜਾਂ ਮੈਂ ਤੇਰੇ ਘਰੇ ਆ ਜੂੰਗੀ।
ਹਾਂ ਕੋਈ ਨਾ, ਫਿਰ ਆਪਾਂ ਦੋਵੇਂ ਇਕੱਠੀਆਂ ਹੋ ਕੇ ਸਰਪੰਚ ਦੇ ਘਰੇ ਚੱਲਾਂਗੇ।
ਹਾਂ ਚੰਗਾ ਭੈਣੇ, ਮੈਂ ਜਾਂਦੀ ਆਂ।
ਚੰਗਾ ਭੈਣੇ, ਮੈਂ ਵੀ ਚੱਲੀ ਆ, ਚੱਲ ਚੰਗਾ।
ਚੱਲ ਚੰਗਾ।
ਉਹ ਠੀਕ ਆ ਕਰਮਿਆ, ਉਹ ਪਤਾ ਲੱਗਿਆ ਕਰਮਿਆ ਬਾਬੇ ਦਾ ਫਿਰ?
ਬਾਬੇ ਦਾ ਤਾਂ ਕੀ ਪਤਾ ਲੱਗਣਾ, ਆਪਣੀ ਤਾਂ ਰੱਬ ਨੇ ਵੀ ਨਹੀਂ ਸੁਣੀ।
ਆਪਣੇ ਤਾਂ ਛੋਟੇ ਛੋਟਿਆਂ ਦਾ ਵਿਆਹ ਹੋ ਗਿਆ, ਆਪਾਂ ਤਾਂ ਕਰਮਿਆ ਸੜੀ ਮਰਾਂਗੇ ਆਪਾਂ ਤਾਂ।
ਨੌਕਰੀ ਤਾਂ ਕੀ ਲੱਗਣੀ ਸੀ, ਜਿਹੜੇ ਕੋਲ ਹੈਗੇ ਸੀ ਉਹ ਵੀ ਗਵਾ ਲਏ। ਹੁਣ ਬਾਬਾ ਪਤਾ ਨੀ ਲੱਭੂ ਕਿ ਨਾ। ਆਹ ਸਰਪੰਚ ਨੇ ਵੀ ਨੀ ਕੋਈ ਗੱਲ ਰਾਹ ਪਾਈ। ਕੋਈ ਨਾ, ਹੁਣ ਆਉਣ ਦੇ ਇਹਨੂੰ ਵੋਟਾਂ ਲੈਣ, ਇਹ ਤਾਂ ਮੈਂ ਪਾਊਂ ਗਲੇ ਹਾਰ।
ਨੀ ਭੈਣੇ ਘਰੇ ਆ?
ਹਾਂ ਭੈਣੇ ਘਰੇ ਹੀ ਆ। ਹਾਂ ਭੈਣੇ, ਕਿਵੇਂ ਆਉਣਾ ਹੋਇਆ?
ਮੈਂ ਤਾਂ ਭੈਣੇ ਤਾਂ ਆਈ ਸੀ, ਮੈਂ ਕੱਲ ਦੀ ਗੱਲ ਰਹਿ ਗਈ, ਅੱਜ ਹੀ ਚੱਲਦੇ ਆਪਾਂ ਸਰਪੰਚ ਕੋਲੇ।
ਅੱਜ ਚੱਲ ਫਿਰ, ਅੱਜ ਚੱਲ ਵੜਦੇ ਆਪਾਂ।
ਚੱਲ ਭੈਣੇ ਆ ਚੱਲੀਏ।
ਚੱਲ। ਸਤਿ ਸ਼੍ਰੀ ਅਕਾਲ ਸਰਪੰਚ।
ਸਤਿ ਸ਼੍ਰੀ ਅਕਾਲ ਸਰਪੰਚ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਆਇਓ, ਕਿਵੇਂ ਆਉਣੇ ਹੋਏ?
ਬਸ ਪਤਾ ਹੀ ਆ ਸਰਪੰਚ, ਤੈਨੂੰ ਕਿਵੇਂ ਆਉਣਾ ਹੋਇਆ।
ਬਾਬੇ ਬਾਰੇ ਆਏ ਸੀਗੇ।
ਅੱਛਾ, ਮੈਂ ਕਿਹੜਾ ਬਾਬੇ ਕੋਲੇ ਭੇਜਿਆ ਸੀ ਤੁਹਾਨੂੰ? ਤੁਹਾਨੂੰ ਮੈਂ ਆਖਿਆ ਸੀ ਸਾਡੇ ਫੁੰਗਣੀਆਂ ਦੇ ਮਗਰ ਨਾ ਲੱਗੋ।
ਫਿਰ ਕੋਈ ਹੱਲ ਤਾਂ ਕਰੋ।
ਅਸੀਂ ਉਹਦੀ ਪੜਤਾਲ ਕਰ ਰਹੇ ਹਾਂ, ਬੰਦੇ ਲਾਏ ਹੋਏ ਨੇ ਮਗਰ। ਦੇਖੋ, ਜਦੋਂ ਲੱਭ ਗਿਆ ਉਦੋਂ ਉਹ ਤੇ ਕਾਰਵਾਈ ਹੋ ਕਰਵਾ ਦਾਂਗੇ।
ਸਰਪੰਚ, ਵੋਟਾਂ ਲੈਣ ਵਾਰੀ ਤਾਂ ਤੂੰ ਉਹਦੀ ਆ ਜਾਣਾਗਾ, ਤੇ ਹੁਣ ਜੇ ਤੈਨੂੰ ਅਸੀਂ ਕੰਮ ਕਹਤੇ ਤੂੰ ਹੁਣ ਸਾਡਾ ਕੰਮ ਕਰ ਹੀ ਨਹੀਂ ਰਿਹਾ।
ਉਹ ਜੇ ਵੋਟਾਂ ਬਾਰੇ ਵੋਟਾਂ ਲੈਣ ਆਉਣੇ ਆ ਤਾਂ ਅਸੀਂ ਤੁਹਾਡੇ ਕੰਮ ਵੀ ਕਰਦੇ ਆ। ਜੇ ਅਸੀਂ ਵੋਟਾਂ ਲੈਤੀਆਂ ਨੇ ਨਾ, ਤਾਂ ਤੁਹਾਡੇ ਘਰਾਂ ਦੇ ਵਿੱਚ ਜੋ ਵੀ ਕੰਮ ਬਣਦੇ ਨੇ, ਕੋਈ ਸੁਵਿਧਾ ਬਣਦੀ ਆ, ਉਹ ਅਸੀਂ ਕਰਵਾਉਣੇ ਆ। ਇਹ ਨਹੀਂ ਹੈਗਾ ਨਿਰਾਪਰਾ ਵੀ ਅਸੀਂ ਕੰਮ ਨਹੀਂ ਕਰਦੇ ਪਿੰਡ ਦੇ। ਜੇ ਸਰਪੰਚ ਬਣਦਾ ਕਿਸੇ ਗੱਲ ਤੇ ਬਣਦਾ, ਕੋਈ ਐ ਨਹੀਂ ਚਾਹੁੰਦਾ ਵੀ ਮੇਰੇ ਪਿੰਡ ਦਾ ਮਾੜਾ ਹੋਵੇ।
ਜੋ ਮਾੜੀ ਗੱਲ ਹੋਈ ਹੈ ਉਹ ਸਾਧੂ ਵਾਲੀ, ਉਹਦੀ ਅਸੀਂ ਕਾਰਵਾਈ ਪੂਰੀ ਕਰ ਰਹੇ ਹਾਂ, ਛਾਣਬੀਨ ਕਰ ਰਹੇ ਹਾਂ ਉਹਦੀ ਵੀ ਕਿੱਥੇ ਹੈਗਾ।
ਚੰਗਾ ਸਰਪੰਚ, ਅਸੀਂ ਹੁਣ ਚੱਲੇ, ਜੇ ਕੋਈ ਬਾਬੇ ਦਾ ਪਤਾ ਲੱਗਿਆ ਤਾਂ ਦੱਸਿਓ।
ਜਦੋਂ ਪਤਾ ਲੱਗ ਗਿਆ ਉਹਨੂੰ ਉਹਨੂੰ ਥਾਣੇ 'ਚ ਫਸਾ ਦਾਂਗੇ।
ਚੰਗਾ।
ਕੋਈ ਗੱਲ ਨਹੀਂ, ਦੱਸਾਂ।
ਨੀ ਭੈਣੇ, ਇਹ ਕਿਹੜਾ ਸਰਪੰਚ ਆ, ਕਿਹੜਾ ਕੋਈ ਹੱਲ ਕਰੂਗਾ?
ਮੈਨੂੰ ਤਾਂ ਆਪ ਨਹੀਂ ਲੱਗਦਾ ਭੈਣੇ, ਆਪਾਂ ਨੂੰ ਠੰਡਾ ਪਾਣੀ ਪਿਆ ਕੇ ਤੋਰਤਾ ਹੁਣ ਉਹਨੇ ਤਾਂ।
ਹੋਰ ਹੋਰ ਭੈਣੇ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਠੀਕ ਹੋ ਜੀ? ਕੀ ਬਣਿਆ ਜੀ ਉਹਦਾ ਸਾਥ ਦਾ?
ਵਧੀਆ ਜੀ, ਵਧੀਆ। ਤੂੰ ਕੀ ਲੈਣਾ? ਤੈਂ ਵੀ ਪੈਸੇ ਪੂਸੇ ਦਿੱਤੇ ਨੇ?
ਨਾ ਜੀ, ਮੈਂ ਤਾਂ ਬਚ ਗਿਆ ਜੀ, ਮੈਂ ਤਾਂ ਜਾਣਾ ਸੀ।
ਉਹ ਪਹਿਲੀ ਮੇਰਾ ਪਿੰਡ ਵਾਲਿਆਂ ਨੇ ਬਥੇਰਾ ਦਿਮਾਗ ਖਾ ਲਿਆ, ਤੂੰ ਜਾ ਯਾਰ।
ਚਲੋ ਠੀਕ ਹੈ ਜੀ।
ਆਏ ਆਏ, ਬਚ ਗਏ ਓਏ। ਚੇਲੇ ਦਾ ਨਹੀਂ ਪਤਾ ਲੱਗਿਆ, ਪਤਾ ਨਹੀਂ ਫੜਿਆ ਫੜਿਆ ਵੀ ਨਾ ਗਿਆ ਹੋਵੇ ਕਿਤੇ। ਦੇਖੀ ਉਹ ਭੈਣ ਦੇ ਦਾ, ਮਸਾਂ ਬਚੇ ਆ। ਚੱਲ ਆਰਾਮ ਕਰਦੇ ਆ।
ਬਾਬਾ ਕਿਵੇਂ ਆ ਰਿਹਾ ਇੱਥੇ? ਪੁੱਛ ਲੈਨੇ ਆ, ਕੋਈ ਗੱਲ ਨਹੀਂ। ਪਰੇ ਹੋ ਜਾ ਮੱਖੀ। ਬਾਬਾ ਜੀ ਰਾਮ ਰਾਮ ਜੀ।
ਰਾਮ ਰਾਮ।
ਉਹ ਠੀਕ ਹੋ ਬਾਬਾ ਜੀ?
ਠੀਕ ਆ, ਠੀਕ ਆ।
ਹੋਰ ਪਾਈ ਪੈਣਾ ਬਾਬਾ ਜੀ?
ਬਸ ਬਸ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਠੀਕ ਹੋ ਜੀ?
ਵਧੀਆ ਵਧੀਆ।
ਬਾਬਾ ਜੀ, ਪਹਿਲਾਂ ਤਾਂ ਕਦੇ ਦੇਖੇ ਨਹੀਂ, ਮੈਂ ਤਾਂ ਰੋਜ਼ ਆਉਣਾ ਇੱਥੇ।
ਬਸ ਆ ਗਏ ਇੱਥੇ ਹੀ, ਤੁਰਦੇ ਫਿਰਦੇ।
ਅੱਛਾ ਬਾਬਾ ਜੀ, ਹੋਰ ਠੀਕ ਠਾਕ ਹੈ ਜੀ?
ਹੂੰ।
ਸਿਹਤਾਂ ਠੀਕ ਨੇ?
ਵਧੀਆ ਵਧੀਆ, ਤੁਸੀਂ ਦੱਸੋ।
ਠੀਕ ਠਾਕ ਜੀ, ਵਧੀਆ, ਕਿਰਪਾ ਤੁਹਾਡੀ।
ਕੋਈ ਲੰਗਰ ਪਾਣੀ ਦਾ ਇੰਤਜ਼ਾਮ ਹੋ ਸਕਦਾ?
ਲੰਗਰ ਪਾਣੀ ਦਾ ਹੋ ਜੀ ਬਾਬਾ ਜੀ, ਬੋਲੋ, ਤੁਹਾਡੇ ਲਈ ਜਾਨ ਵੀ ਹਾਜ਼ਰ ਹੈ।
ਨਹੀਂ ਦੋਸ਼ ਵੀ
ਸਾਡੇ ਤਾਂ ਅੰਡੇ ਬਣੇ ਹੋਏ ਨੇ ਬਾਬਾ ਜੀ।
ਐ ਤਾਂ ਆਂਡਿਆਂ ਦੇ ਮਾਂ ਪਿਓ ਲੈ ਦੇ ਚਾਹੇ।
ਬਸ ਠੀਕ ਹੈ, ਸੱਤ ਵਜੇ ਜੀ ਲੈ ਕੇ ਆਉਣਾ ਜੀ ਬਾਬਾ ਜੀ ਫਿਰ ਮੈਂ।
ਲਿਆ ਲਿਆ ਲਿਆ।
ਰਾਮ ਰਾਮ ਜੀ।
ਕਿੱਧਰੋਂ ਆਇਆ ਜੈਲਿਆ ਓਏ?
ਬਾਬਾ ਰੇ ਲੰਗਰ ਛਕਾਉਣਾ ਬਾਬੇ ਨੂੰ।
ਜੈਲਿਆ ਸੱਠਾ ਸੁੱਠਾ ਲੈਣ ਆਇਆ ਸੀ ਓਏ?
ਨਾ, ਬਾਬੇ ਨੂੰ ਲੰਗਰ ਛਕਾਉਣਾ।
ਅੱਛਾ, ਲਿਆ ਫਿਰ ਲੰਗਰ।
ਹਾਂ, ਲੈ ਆਉਣੇ ਆ ਲੈ ਜੀ ਬਾ।
ਓਕੇ, ਖੜ ਜਾ।
ਇਹ ਤਾਂ ਮੈਨੂੰ ਉਹੀ ਬਾਬਾ ਲੱਗਦਾ ਗਾ ਜਿਹੜਾ ਦੂਸਰੇ ਪਿੰਡ ਨੂੰ ਲੁੱਟ ਕੇ ਲਿਆਇਆ। ਮੈਂ ਦਿਖਾਉਣਾ ਵੀ ਰੋਟੀਆਂ।
ਰਾਮ ਰਾਮ ਬਾਬਾ ਜੀ।
ਠੀਕ ਹੋ ਬਾਈ?
ਠੀਕ ਆ, ਠੀਕ ਆ, ਵਧੀਆ ਵਧੀਆ।
ਹਾਂਜੀ।
ਠੀਕ ਆ, ਵਧੀਆ। ਬਾਬਾ ਜੀ, ਹੱਥਾਂ ਦੇ ਖੁਰਕ ਹੁੰਦੀ ਹੈ ਜੀ। ਅੱਛਾ।
ਮੇਰੇ ਪੈਰ ਦੇਂਗੇ।
ਅੱਛਾ, ਤੇਰੇ ਪੈਰ ਤੇ ਹੁੰਦੀ ਹੈ, ਇਹਦੇ ਹੱਥਾਂ ਤੇ ਹੁੰਦੀ ਹੈ।
ਹਾਂਜੀ।
ਅੱਛਾ, ਫਿਰ ਤੁਹਾਨੂੰ ਖੁਰਕ ਪਈ ਹੋਈ ਹੈ, ਮੇਰੇ ਲਈ ਵੀ ਕੀ ਕਰਨਾ, ਕਿਸੇ ਡਾਕਟਰ ਨੂੰ ਦਿਖਾਓ। ਕੋਈ ਕਿਰਪਾ ਕਰ ਦਿਓ ਬਾਬਾ ਜੀ, ਕੋਈ ਸੱਠਾ ਸੁੱਠੇ ਦੇ ਦਿਓ ਜੀ। ਅੱਛਾ, ਸੱਠਾ ਦੇਣਾ। ਨਿੰਮ ਤਾਂ ਕਰੇ ਨੇ ਚਾਰੋ।
ਚਾਰ ਜੀ।
ਚੱਲ ਓਏ, ਬਾਰੜ ਮਾਰਿਆ, ਚੱਲ ਚੱਲੀਏ।
ਹੈਂ?
ਉਹ ਮੈਨੂੰ ਨਾ ਕਰਨਾ ਦੂਸਰਾ ਸਾਹਿਬ ਨੂੰ।
ਓਏ ਆ ਕਿੱਧਰੋਂ ਆ ਕੇ ਭੱਜ ਲਾ।
ਮੈਂ ਕਿਹਾ ਸੁਣਾ ਸੁਣਾ ਇਹ ਸੁਣਨਾ ਹੀ ਹੈ।